ਜਲੰਧਰ ਤੋਂ ਦਿੱਲੀ ਅਤੇ ਦਿੱਲੀ ਤੋਂ ਜਲੰਧਰ ਸਫ਼ਰ ਕਰਨ ਵਾਲਿਆਂ ਦਾ ਟੋਲ ਦਾ ਬੋਝ ਵੱਧ ਗਿਆ ਹੈ। National Highway Authority of India ਨੇ ਸਾਲ ਵਿੱਚ ਤੀਸਰੀ ਵਾਰ ਟੋਲ ਪਲਾਜ਼ਾ ਲਾਡੋਵਾਲ ਦੇ ਰੇਟ ਵਧਾ ਦਿੱਤੇ ਹਨ। ਨਵੀਂ ਰੇਟ ਲਿਸਟ ਵਿੱਚ ਲਗਭਗ 5% ਦੀ ਬੜ੍ਹੋਤਰੀ ਕੀਤੀ ਗਈ ਹੈ। ਇਸ ਬਾਰੇ ਜਦੋਂ Doaba Hulchul channel ਦੇ ਸੀਨੀਅਰ ਪੱਤਰਕਾਰ ਸੁਸ਼ੀਲ ਅਹੂਜਾ ਨੇ ਜਾਣਕਾਰੀ ਪ੍ਰਾਪਤ ਕੀਤੀ ਤਾਂ ਲਾਡੋਵਾਲ ਟੋਲ ਪਲਾਜ਼ਾ ਦੇ ਮੈਨੇਜਰ ਨੇ ਦੱਸਿਆ ਕਿ ਨਵੇਂ ਰੇਟ 2 ਜੂਨ ਰਾਤ 12 ਵਜੇ ਤੋਂ ਲਾਗੂ ਕਰ ਦਿੱਤੇ ਗਏ ਹਨ। ਕਾਰ ਦਾ ਪੁਰਾਣਾ ਰੇਟ ਇੱਕ ਤਰਫ ਦਾ 215 ਤੇ ਆਉਣ ਜਾਣ ਦਾ 325 ਰੁਪਏ ਅਤੇ ਮਾਸਿਕ ਪਾਸ 7175 ਰੁਪਏ ਸੀ। ਨਵੇਂ ਰੇਟ ਇੱਕ ਤਰਫ ਦਾ 220 ਰੁਪਏ, ਆਉਣ ਜਾਣ ਦਾ 330 ਅਤੇ ਮਾਸਿਕ ਪਾਸ 7360 ਰੁਪਏ ਹੋਵੇਗਾ। ਇਸੇ ਤਰ੍ਹਾਂ ਲਾਈਟ ਵਹੀਕਲ ਦੇ ਲਈ ਇੱਕ ਤਰਫ ਦਾ ਪੁਰਾਣਾ ਰੇਟ 350 ਰੁਪਏ ਤੇ ਆਉਣ ਜਾਣ ਦਾ 520 ਰੁਪਏ ਅਤੇ ਮਾਸਿਕ ਪਾਸ 11,590 ਰੁਪਏ ਸੀ। ਨਵੇਂ ਰੇਟ ਵਿੱਚ ਇੱਕ ਪਾਸੇ ਦਾ 355, ਆਉਣ ਜਾਣ ਦਾ 535 ਰੁਪਏ ਤੇ ਮਾਸਿਕ ਪਾਸ ਦੇ ਲਈ 11,885 ਰੁਪਏ ਹੋਣਗੇ। ਬੱਸ, ਟਰੱਕ ਅਤੇ ਦੋ ਐਕਸਲ ਦੇ ਇੱਕ ਪਾਸੇ ਦਾ ਪੁਰਾਣਾ ਰੇਟ 730 ਅਤੇ ਆਉਣ ਜਾਣ ਦਾ 1095 ਰੁਪਏ ਦੇ ਮਾਸਿਕ ਪਾਸ ਦੇ 24,285 ਰੁਪਏ ਸੀ। ਨਵੇਂ ਰੇਟ ਵਿੱਚ ਇੱਕ ਪਾਸੇ ਦੇ 745, ਆਉਣ ਜਾਣ ਦੇ 1120 ਅਤੇ ਮਾਸਿਕ ਪਾਸ ਦੇ 24,905 ਦਾ ਹੋਵੇਗਾ। ਤਿੰਨ ਐਕਸਲ ਦੇ ਪੁਰਾਣੇ ਰੇਟ ਇੱਕ ਪਾਸੇ 795, ਆਉਣ ਜਾਣ ਦੇ 1190, ਮਾਸਿਕ ਪਾਸ ਦੇ 26,490 ਸੀ। ਹੁਣ ਇੱਕ ਪਾਸੇ 815 ਰੁਪਏ, ਆਉਣ ਜਾਣ ਦੇ 1225 ਰੁਪਏ ਅਤੇ ਮਾਸਿਕ ਪਾਸ ਦੇ 27,170 ਲੱਗਣਗੇ। ਇਸੇ ਤਰ੍ਹਾਂ ਹੈਵੀ ਕੰਸਟਰਕਸ਼ਨ ਮਸ਼ੀਨਰੀ 4 ਐਕਸਲ ਵਾਹਨਾਂ ਦੇ ਪੁਰਾਣੇ ਰੇਟ ਇੱਕ ਪਾਸੇ ਦਾ 1140, ਆਉਣ ਜਾਣ ਦਾ 1715 ਰੁਪਏ ਅਤੇ ਮਾਸਿਕ ਪਾਸ 38,085 ਰੁਪਏ ਸੀ। ਹੁਣ ਨਵੇਂ ਰੇਟ ਇੱਕ ਪਾਸੇ 1170, ਆਉਣ ਜਾਣ ਦੇ 1755 ਰੁਪਏ, ਮਾਸਿਕ ਪਾਸ ਦੇ 39,055 ਰੁਪਏ ਹੋਵੇਗਾ। 7 ਐਕਸਲ ਅਤੇ ਜ਼ਿਆਦਾ ਐਕਸਲ ਦੇ ਪੁਰਾਣੇ ਰੇਟ ਇੱਕ ਪਾਸੇ 1390 ਰੁਪਏ, ਆਉਣ ਜਾਣ ਦੇ 2085 ਰੁਪਏ ਅਤੇ ਮਾਸਿਕ ਪਾਸ ਦੇ 46,360 ਰੁਪਏ ਸੀ। ਨਵੇਂ ਰੇਟ ਇੱਕ ਪਾਸੇ 1425, ਆਉਣ ਜਾਣ ਦੇ 2140 ਅਤੇ ਮਾਸਿਕ ਪਾਸ ਦੇ 47,545 ਰੁਪਏ ਹੋ ਜਾਣਗੇ। ਇਸੇ ਤਰ੍ਹਾਂ ਟੋਲ ਪਲਾਜ਼ਾ ਦੇ 20 ਕਿਲੋਮੀਟਰ ਦਾਇਰੇ ਅੰਦਰ ਵਾਲਿਆਂ ਦੇ ਮਾਸਿਕ ਪਾਸ ਦੇ 330 ਰੁਪਏ ਤੋਂ ਵਧਾ ਕੇ 340 ਰੁਪਏ ਕਰ ਦਿੱਤੇ ਗਏ ਹਨ। ਫਿਲੌਰ ਤੋਂ ਸੁਸ਼ੀਲ ਅਹੂਜਾ ਦੀ ਰਿਪੋਰਟ।